ਬੋਲੋ ਹਾਲੇਲੂਇਆ। ਇੱਕ ਵਾਰ ਤਾਰੀਫ ਕਰਾਂਗੇ ਜ਼ੋਰ। ਅੱਜ ਤੋਂ ਲਗਭਗ 2021 ਦੇ ਵਿੱਚ ਆਏ। ਚਰਚ ਕਦੋਂ ਆਉਣਾ ਸ਼ੁਰੂ ਕੀਤਾ? 5 ਸਾਲ ਹੋ ਗਏ।
ਹਾਂਜੀ।
2021 ਦੇ ਵਿੱਚ ਆਏ।
ਹਾਂਜੀ।
ਸੁਣੇ ਧਿਆਨ ਨਾਲ, ਜਦੋਂ ਭੈਣ ਪ੍ਰਭੂ ਦੇ ਵਿੱਚ ਆਈ ਹੈ, ਇਹ ਰੋਜ਼ ਮੇਰੇ ਕੋਲ ਪ੍ਰਾਰਥਨਾ ਕਰਾਉਣ ਆਉਂਦੀ ਸੀ। ਇੱਧਰ ਧਿਆਨ ਦਿਓ ਸਾਰੇ ਜਣੇ, ਹਰ ਰੋਜ਼ ਇਹ ਪ੍ਰਾਰਥਨਾ ਕਰਵਾਉਣ ਆਉਂਦੀ ਸੀ। ਸਿਸਟਰ ਰਾਣੀ ਇਹਨੂੰ ਲੈ ਕੇ ਆਈ ਸੀ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਇੰਨਾ ਜ਼ਿਆਦਾ ਰੋਂਦੀ ਹੁੰਦੀ ਸੀ ਨਾ, ਇਹਨੇ ਜਦੋਂ ਪ੍ਰਾਰਥਨਾ ਕਰਾਉਣੀ, ਰੋਣਾ। ਸਭ ਤੋਂ ਪਹਿਲੀ ਤਕਲੀਫ ਸੀ ਬੰਟੀ। ਬੰਟੀ ਗੋਲੀਆਂ ਖਾਂਦਾ ਸੀ?
ਬਹੁਤ ਨਸ਼ੇ ਕਰਦਾ ਸੀ।
ਬੰਟੀ ਕੁੱਟਦਾ ਸੀ?
ਬਹੁਤ ਕੁੱਟਦਾ ਸੀ।
ਮਾਰਦਾ ਸੀ? ਗਾਲਾਂ ਕੱਢਦਾ ਸੀ? ਬਹੁਤ ਕੁਝ ਕਰਦਾ ਸੀ। ਬੰਟੀ ਦਾ ਜੀਵਨ ਆ ਜਿਹੜਾ ਨਰਕ ਭਰਿਆ ਸੀ। ਇੱਕ ਦਮ ਜਿਹੜਾ ਇਹਦਾ ਦਿਮਾਗ ਹੈ, ਡੈੱਡ ਸੀ। ਇੱਕ ਵਾਰ ਇੰਨਾ ਜ਼ਿਆਦਾ ਮਾਰਿਆ, ਸਾਨੂੰ ਚਰਚ ਦੇ ਸਾਰੇ ਬੰਦਿਆਂ ਨੂੰ ਇਕੱਠੇ ਹੋ ਕੇ ਜਾਣਾ ਪਿਆ ਬੰਟੀ ਦੇ ਕੋਲ, ਬੰਟੀ ਨੂੰ ਸਮਝਾ ਕੇ ਆਏ। ਲਗਾਤਾਰ ਇਹਦੇ ਲਈ ਪ੍ਰਾਰਥਨਾ, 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 ਪ੍ਰਾਰਥਨਾ ਚੱਲਦੀ ਰਹੀ। ਇੱਕ ਵਾਰ ਭੈਣ ਛੱਡ ਕੇ ਘਰੋਂ ਕਿਤੇ ਬਾਹਰ ਚਲੀ ਗਈ। ਫਿਰ ਇਹਨੂੰ ਸਮਝਾਇਆ ਕਿ ਨਹੀਂ, ਇਹਦੀ ਜ਼ਿੰਦਗੀ ਹੈ ਜਿਹੜੀ, ਉਸ ਟਾਈਮ ਕਿੰਨੇ ਕੁ ਕੇਸ ਸੀ ਤੁਹਾਡੇ ਤੇ?
ਸਾਡੇ ਸੱਤ ਕੇਸ ਚੱਲਦੇ ਸੀ।
ਸੱਤ ਕੇਸ ਚੱਲਦੇ ਸੀ। ਸੁਣੋ ਗੱਲ ਧਿਆਨ ਨਾਲ, ਕਿੰਨੇ ਕੇਸ ਚੱਲਦੇ ਸੀ? ਸੱਤ ਕੇਸ ਚੱਲਦੇ ਸੀ ਜਦੋਂ ਭੈਣ ਸਾਡੇ ਕੋਲ ਆਈ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਸ ਟਾਈਮ ਮੈਂ ਪਾਸਟਰ ਵੀ ਨਹੀਂ ਸੀ, ਲੇਕਿਨ ਇਹ ਮੇਰੇ ਕੋਲ ਪ੍ਰਾਰਥਨਾ ਕਰਾਉਣ ਆਉਂਦੀ ਸੀ। ਪ੍ਰਭੂ ਦੇ ਦਾਸ ਪਾਸਟਰ ਜੇ ਜੀ ਸੰਧੂ ਜੀ, ਉਹ ਸਾਡੇ ਵਿਚਕਾਰ ਆਏ। ਭੈਣ ਦੇ ਲਈ ਪ੍ਰਾਰਥਨਾ ਹੋਣੀ ਸ਼ੁਰੂ ਹੋਈ। ਹੌਲੀ ਹੌਲੀ ਕਰਕੇ ਇਹਦੇ ਕੇਸ ਖਤਮ ਹੋਣੇ ਸ਼ੁਰੂ ਹੋਏ ਔਰ ਸਭ ਤੋਂ ਵੱਡੀ ਜਿਹੜੀ ਗਵਾਹੀ ਸੀ ਕਿ ਬੰਟੀ ਆ ਜਿਹੜਾ ਆਜ਼ਾਦ ਹੋਣਾ ਸ਼ੁਰੂ ਹੋ ਗਿਆ। ਔਰ ਜਿਹੜਾ ਨਸ਼ਾ ਇਹਨੂੰ ਹਰ ਰੋਜ਼ ਪਾਗਲਾਂ ਦੀ ਤਰ੍ਹਾਂ ਕਰਦਾ ਸੀ, ਪਾਗਲਾਂ ਦੀ ਤਰ੍ਹਾਂ, ਅੱਜ ਤੁਹਾਡੇ ਸਾਹਮਣੇ ਖੜਾ ਹੈ। ਪਰਮੇਸ਼ਰ ਨੇ ਪੂਰਨ ਤੌਰ ਤੇ ਇਹਨੂੰ ਆਜ਼ਾਦ ਕਰਿਆ, ਲੇਕਿਨ ਸ਼ੈਤਾਨ ਲਗਾਤਾਰ ਇਹਦੇ ਤੇ ਅਟੈਕ ਕਰਦਾ ਰਿਹਾ। ਸੁਣਿਓ ਗੱਲ ਧਿਆਨ ਨਾਲ, ਲਗਾਤਾਰ ਇੱਕ ਐਸਾ ਅਟੈਕ ਇਹਦੀ ਜੀਵਨ ਦੇ ਅੰਦਰ ਆਇਆ। ਇਹ ਫਾਸਟਿੰਗ ਦੇ ਵਿੱਚ ਸੀ। ਜਦੋਂ ਫਾਸਟਿੰਗ ਦੇ ਅੰਦਰ ਸੀ, ਇੱਕਦਮ ਇਹ ਇੰਨੀ ਜ਼ਿਆਦਾ ਕਮਜ਼ੋਰ ਹੋ ਗਈ ਸਰੀਰ ਦੇ ਵਿੱਚ, ਇੰਨੀ ਜ਼ਿਆਦਾ ਟੁੱਟ ਗਈ ਤੇ ਪਤਾ ਲੱਗਿਆ ਕਿ ਇਹਦੇ ਇਸ ਜਗ੍ਹਾ ਦੇ ਉੱਤੇ, ਬ੍ਰੈਸਟ ਦੇ ਅੰਦਰ, ਜਦੋਂ ਟੈਸਟ ਕਰਾਏ ਤੇ ਇਹਨੂੰ ਕੈਂਸਰ। ਰਿਪੋਰਟ ਤੁਹਾਡੇ ਕੋਲ ਹੈ? ਨਹੀਂ, ਹੁਣ ਨਹੀਂ ਹੈਗੀ, ਘਰੇ ਹੈਗੀ ਰਿਪੋਰਟ?
ਹਾਂਜੀ, ਹਾਂਜੀ, ਹੈਗੀ।
ਕੀ ਹੋਇਆ ਤੁਹਾਨੂੰ? ਕੈਂਸਰ ਹੋ ਗਿਆ?
ਹਾਂਜੀ, ਕੈਂਸਰ ਹੋ ਗਿਆ।
ਕੈਂਸਰ ਹੋ ਗਿਆ ਸੀ। ਵਾਲ ਤੁਹਾਡੇ?
ਝੜ ਗਏ ਸੀ।
ਵਾਲ ਇਹਨਾਂ ਦੇ ਝੜ ਗਏ ਸੀ। ਸਰੀਰ ਕਿਹੋ ਜਿਹਾ ਹੋ ਗਿਆ ਸੀ ਤੁਹਾਡਾ? ਸਰੀਰ ਜਮੀ ਸੁੱਕ ਗਿਆ ਸੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉਹਨਾਂ ਟਾਈਮ ਦੇ ਵਿੱਚ ਸਾਡਾ ਟੈਲੀਗ੍ਰਾਮ ਦੇ ਉੱਤੇ 7 ਟਾਈਮ ਪ੍ਰਾਰਥਨਾ ਚੱਲਦੀ ਸੀ। 7 ਟਾਈਮ ਇਸ ਭੈਣ ਦੇ ਲਈ ਪ੍ਰਾਰਥਨਾ ਹੁੰਦੀ ਰਹੀ। ਪ੍ਰਭੂ ਦੇ ਦਾਸ ਜਦੋਂ ਵੀ ਪ੍ਰਾਰਥਨਾ ਕਰਨੀ ਸ਼ੁਰੂ ਕਰਦੇ, ਸਭ ਤੋਂ ਪਹਿਲਾਂ ਕਰਮਜੀਤ ਦਾ ਨਾਮ ਆਉਂਦਾ ਸੀ। ਤੇ ਪਰਮੇਸ਼ਰ ਨੇ ਇਹਦੇ ਜੀਵਨ ਦੇ ਅੰਦਰ ਐਡਾ ਵੱਡਾ ਚਮਤਕਾਰ ਕਰਿਆ, ਜਿਹੜੀਆਂ ਦਵਾਈਆਂ ਲੱਗਦੀਆਂ ਨਹੀਂ ਸੀ, ਪਰਮੇਸ਼ਰ ਨੇ ਆਪਣਾ ਚਮਤਕਾਰ ਦਿਖਾਇਆ। ਦਵਾਈਆਂ ਦਾ ਵੀ ਇੰਤਜ਼ਾਮ ਹੋਇਆ, ਆਪਰੇਸ਼ਨ ਦਾ ਵੀ ਇੰਤਜ਼ਾਮ ਹੋਇਆ ਔਰ ਸਹੀ ਇੰਤਜ਼ਾਮ ਦੇ ਨਾਲ ਇਹਦਾ ਸਾਰਾ ਟ੍ਰੀਟਮੈਂਟ ਹੋਇਆ। ਔਰ ਪਰਮੇਸ਼ਰ ਨੇ ਥੋੜੇ ਟਾਈਮ ਬਾਅਦ ਉਹੀ ਰਿਪੋਰਟ ਜਿਹੜੀ ਕੈਂਸਰ ਦੀ ਪੋਜ਼ਿਟਿਵ ਸੀ, ਉਹ ਨੈਗੇਟਿਵ ਆਈ। ਬੋਲੋ ਹਾਲੇਲੂਇਆ। ਲੇਕਿਨ ਇੱਕ ਗੱਲ ਦੇ ਲਈ ਇਹ ਬਹੁਤ ਜ਼ਿਆਦਾ ਰੋਂਦੀ ਸੀ। ਇੱਕ ਗੱਲ ਦੇ ਲਈ ਇਹ ਕਹਿੰਦੀ, ਪਾਸਟਰ ਜੀ, ਮੇਰੀ ਬੇਟੀ ਤੇ ਮੇਰੇ ਦੋਨਾਂ ਬੇਟਿਆਂ ਤੇ ਤੇ ਮੇਰੇ ਉੱਤੇ ਕਿਸੇ ਨੇ ਝੂਠਾ ਕੇਸ ਕੀਤਾ ਹੋਇਆ। ਕਿੰਨੇ ਸਾਲ ਹੋ ਗਏ ਜੀ ਕੇਸ ਨੂੰ?
8-9 ਸਾਲ ਹੋ ਗਏ ਸੀਗੇ।
8-9 ਸਾਲ। ਤੇ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ, ਬੰਟੀ ਨਸ਼ਿਆਂ ਦੇ ਵਿੱਚ ਸੀ, ਇਹ ਆਪਣੇ ਜੋਗਾ ਹੀ ਬਸ ਖਾਂਦਾ ਪੀਂਦਾ ਸੀ। ਹੁਣ ਤਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਾਥ ਦਿੰਦਾ ਏ। ਬੇਟੀ ਦਾ ਨਾਮ, ਵਿਆਹੀ ਵੀ ਹੈ। ਕਿਸ ਤਰੀਕੇ ਦੇ ਨਾਲ 9 ਸਾਲ ਨੇ ਤਰੀਕਾਂ ਭੁਗਤੀਆਂ। ਤੇ ਪਿਛਲੇ ਹਫਤੇ, ਕਿਹੜੇ ਦਿਨ?
ਮੰਗਲਵਾਰ।
ਮੰਗਲਵਾਰੇ ਵਾਲੇ ਦਿਨ ਭੈਣ ਲਗਾਤਾਰ ਫੋਨ ਕਰਦੀ ਪਈ ਸੀ, ਦੋ ਤਿੰਨ ਵਾਰ ਇਹਨੇ ਸਵੇਰ ਫੋਨ ਕਰਿਆ, ਪ੍ਰਾਰਥਨਾ ਕਰਦੇ ਪਏ ਸੀ। ਕਹਿੰਦੀ, ਅੱਜ ਕੇਸ ਦੀ ਸੁਣਵਾਈ ਹੈ, ਅੱਜ ਫੈਸਲਾ ਹੋਣਾ ਹੈ। ਮੈਂ ਭੈਣ ਨੂੰ ਕਿਹਾ, ਪ੍ਰਾਰਥਨਾ ਕੀਤੀ, ਪ੍ਰਭੂ, ਉਸ ਅਧਿਕਾਰੀਆਂ ਨੂੰ, ਵਿਰੋਧੀਆਂ ਨੂੰ, ਜੱਜ ਨੂੰ ਤੁਹਾਡੇ ਹੱਥਾਂ ਦੇ ਵਿੱਚ ਸੌਂਪਦੇ ਹਾਂ। ਬੋਲੋ ਹਾਲੇਲੂਇਆ। ਔਰ ਲਗਭਗ 3 ਵਜੇ ਦੇ ਕਰੀਬ ਭੈਣ ਦਾ ਫੋਨ ਆਇਆ ਔਰ ਇਹ ਬੜੀ ਖੁਸ਼, ਔਰ ਇਹਨੇ ਕਿਹਾ, ਪਾਸਟਰ ਜੀ, ਅਸੀਂ ਕੇਸ, ਹਾਲੇਲੂਇਆ, ਬਰੀ ਹੋ ਗਏ। ਵਿਰੋਧੀ ਕੀ ਹੋ ਗਏ? ਸ਼ਰਮਿੰਦਾ ਹੋ ਗਏ। ਹਾਲੇਲੂਇਆ। ਇਹ ਜਿੱਤ ਗਏ ਤੁਸੀਂ?
ਹਾਂਜੀ।
ਕਿੰਨੀ ਕੁ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪ੍ਰਭੂ ਦਾ ਬਹੁਤ ਬਹੁਤ ਧੰਨਵਾਦ।
ਹਾਲੇਲੂਇਆ। ਪਹਿਲਾ ਸਥਾਨ ਕਿਹਨੂੰ ਦੇਣਾ ਹੈ? ਪਹਿਲਾ ਸਥਾਨ ਕਿਹਨੂੰ ਦੇਣਾ ਹੈ? ਪਾਸਟਰ ਨੂੰ ਨਹੀਂ। ਪਹਿਲਾ ਸਥਾਨ ਕਿਹਨੂੰ ਦੇਣਾ ਹੈ? ਪਹਿਲਾ ਧੰਨਵਾਦ ਕਿਹਦਾ ਬਣਦਾ ਹੈ? ਧੰਨਵਾਦ ਦੀਆਂ ਸਤੂਤੀਆਂ ਚੜ੍ਹਾਈਏ। ਹਾਲੇਲੂਇਆ। ਇੱਕ ਵਾਰ ਜ਼ੋਰਦਾਰ ਕਲੈਪਿੰਗ ਹੋ ਜਾਏ। ਅਜੇ ਸ਼ੁਰੂਆਤ ਹੈ।